ਬਠਿੰਡਾ ਪੁਲਿਸ ਨੇ ਇੱਕ ਅਜਿਹੇ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਜੋ ਇੱਕ ਔਰਤ ਨੂੰ ਰਾਤ ਦੇ ਸਮੇਂ ਸੜਕ ਤੇ ਖੜੀ ਕਰਕੇ ਵਾਹਨ ਨੂੰ ਰੁਕਣ ਦਾ ਇਸ਼ਾਰਾ ਕਰਦਾ ਸੀ ਵਹੀਕਲ ਦੇ ਰੁਕ ਜਾਣ ਤੋਂ ਬਾਅਦ ਉਹਨਾਂ ਦੇ ਹੋਰ ਜਿਹੜੇ ਸਾਥੀ ਸੀ ਉਹ ਵਹੀਕਲ ਦੇ ਵਿੱਚ ਬੈਠ ਜਾਂਦੇ ਸੀ ਤੇ ਮੁੜ ਕੇ ਉਸ ਵਿਅਕਤੀ ਨੂੰ ਡਰਾਤਮਕਾ ਕੇ ਪੈਸੇ ਵਗੈਰਾ ਜਿਹੜੇ ਉਹ ਖੋਹ ਲੈਂਦੇ ਸੀ ਤੇ ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਇੱਕ ਔਰਤ ਸਮੇਤ ਬਠਿੰਡਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਹ ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਬਠਿੰਡਾ ਦੇ ਡੀਐਸਪੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਨਿਸ਼ਾ ਨਿਰਦੇਸ਼ ਅਨਸਾਰ ਸਾਡੇ ਪੀਸੀਆਰਾਂ ਤੇ ਪੁਲਿਸ 24 ਘੰਟੇ ਚੌਕਸੀ ਵਰਤ ਰਹੀਆਂ ਤੇ ਮਿਤੀ 11/3/24 ਦੀ ਰਾਤ ਨੂੰ ਇੱਕ ਖੇਤਾਰਾਮ ਨਾਮ ਦੇ ਡਰਾਈਵਰ ਨੇ ਪੁਲਿਸ ਪਾਸ ਦਰਵਾ ਦਿੱਤੀ ਕਿ ਜਦੋਂ ਉਹ ਟਰੱਕ ਦੇ ਵਿੱਚ ਲੋਡ ਖਾਲੀ ਕਰਕੇ ਢੱਬਾ ਵਾਲੀ ਸਾਈਡ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਨੇ ਹੱਥ ਦੇ ਕੇ ਸ ਲੈਫਟ ਲੈਂਡ ਲਈ ਟਰੱਕ ਨੂੰ ਰੋਕਿਆ ਤੇ ਟਰੱਕ ਰੁਕਦਿਆਂ ਸਾਰੀ ਔਰਤ ਸਮੇਤ ਦੋ ਨੌਜਵਾਨ ਟਰੱਕ ਦੇ ਵਿੱਚ ਚੜ ਗਏ ਤੇ ਉਹਨਾਂ ਨੇ ਟਰੱਕ ਡਰਾਈਵਰ ਦੀ ਕੁੱਟਮਾਰ ਕਰਕੇ ਤੇ ਉਤੋਂ ਟਰੱਕ ਡਰਾਈਵਰ ਤੋਂ 65000 ਰੁਪਏ ਦੀ ਨਕਦੀ ਖੋਹ ਲਈ ਤੇ ਟਰੱਕ ਖੋ ਕੇ ਫਰਾਰ ਹੋ ਗਏ ਤੇ ਜਦੋਂ ਪੁਲਿਸ ਪਾਸ ਤੋਂ ਤਲਾਸ਼ ਮਿਲੀ ਤੇ ਇੱਕਦਮ ਪੀਸੀਆਰਾਂ ਤੇ ਪੁਲਿਸ ਪਾਲਟੀਆਂ ਨੇ ਨਾਕਾਬੰਦੀ ਕੀਤੀ ਤੇ ਦਰਾਨੇ ਨਾਕਾਬੰਦੀ ਮਸਤੈਦੀ ਵਰਦਿਆਂ ਆ ਉਸ ਟਰੱਕ ਨੂੰ ਕਾਬੂ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਕ੍ਰਿਸ਼ਨ ਕੁਮਾਰ ਅਮਰਤਪਾਲ ਤੇ ਲੇਡੀਜ਼ ਸਰਬਜੀਤ कौर ਜਿਹੜੇ ਬੀੜ ਤਲਾ ਥਾਣਾ ਸਦਰ ਦੇ ਰਹਿਣ ਵਾਲੇ ਆ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ 65000 ਰੁਪਇਆ ਤੇ ਟਰੱਕ ਬਰਾਮਦ ਕਰ ਲਿਆ ਇਸੇ ਤੇ ਅਧੀਨ ਹੀ ਅਸੀਂ ਮੁਕੱਦਮਾ ਨੰਬਰ 11 ਥਾਣਾ ਨੰਦਗੜ ਵਿਖੇ ਦਰਜ ਕਰਕੇ ਤਫਤੀਸ਼ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰਬਜੀਤ 65000 ਰੁਪਇਆ ਜਿਹੜਾ ਲੁੱਟਿਆ ਸੀਗਾ ਤੇ ਟਰੱਕ ਜਿਹੜਾ ਉਹਨਾਂ ਨੇ ਖੋਲਿਆ ਸੀ ਤੇ ਹੋਰ ਉਹਨਾਂ ਦੇ ਕੋਲ ਜਿਹੜੇ ਮੋਬਾਈਲ ਫੋਨ ਤੇ ਜਿਹੜੇ ਹਥਿਆਰ ਬਰਾਮਦ ਕੀਤੇ ਆ ਪੁੱਟ ਮਾਰ ਕਰਨ ਵਾਲੇ ਸਰ ਹੋਰ ਵੀ ਕਿਤੇ ਇਹਨਾਂ ਨੇ ਵਾਰ ਦਤਾਂ ਨੂੰ ਅੰਜਾਮ ਦਿੱਤਾ ਇਹ ਅਸ ਤੋਂ ਪਹਿਲਾਂ ਇਹ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਮੁੱਢਲੇ ਤੌਰ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਲੁੱਟਖੋਹ ਦੇ ਮੁਕੱਦਮੇ ਦਰਜ ਆ